ਦੋਸਤੋ, ਕੀ ਹਾਲ ਚਾਲ ਹੈ? ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਮਾੜਾ ਵੀਡੀਓ ਧਿਆਨ ਨਾਲ ਸੁਣ ਲਿਓ ਵੀਰ ਬਣ ਕੇ। ਜਿਹੜਾ ਹੁਣ ਆਪਣੇ ਸੋਸ਼ਲ ਮੀਡੀਆ ਤੇ ਊਂ ਵੀ ਮੁੱਦਾ ਚੱਲੀ ਜਾਂਦਾ, ਗੁਰਦੁਆਰਾ ਠਾਠ ਚਰਨ ਘਾਟ ਜਗਰਾਉਂ ਵਾਲਾ, ਜਿਹੜਾ ਬਾਬਾ ਬਲਾਤਕਾਰੀ ਬਲਜਿੰਦਰ ਸਿੰਘ ਗ੍ਰਿਫਤਾਰ ਕੀਤਾ ਪੁਲਿਸ ਨੇ, ਤੇ ਆਪਣੇ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਸਾਰੀ ਕਾਰਵਾਈ ਕੀਤੀ ਹੈ ਤੇ ਉਹਦੀ ਸਰਵਿਸ ਵੀ ਕੀਤੀ ਹੈਗੀ। ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਦੋਸਤੋ, ਇੱਕ ਗੱਲ ਜ਼ਰੂਰ ਦੱਸਿਓ ਯਾਰ, ਉਹ ਕੁੜੀ ਦੇ ਬਿਆਨ ਆਉਂਦੇ ਆ ਤੇ ਰੋਜ਼ਾਨਾ ਉਹਦੀ ਫੋਨ ਚੈਟ ਹੁੰਦੀ ਹੈ, ਗੱਲਾਂ ਬਾਤਾਂ ਹੁੰਦੀਆਂ, ਕਾਲ ਰਿਕਾਰਡਿੰਗਾਂ ਕੁੜੀ ਕੋਲੇ ਵੀ, ਹੋਰਾਂ ਕੋਲੇ ਵੀ। ਵੀ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕੱਲ੍ਹ ਦੀ, ਵੀ ਸਾਲਾ ਬਲਾਤਕਾਰ ਇੱਕ ਵਾਰੀ ਹੁੰਦਾ ਕਿ ਦੋ ਵਾਰੀ ਹੁੰਦਾ? 50 ਵਾਰੀ ਕਿਹੜੇ ਹਿਸਾਬ ਨਾਲ ਹੋ ਜੂ ਯਾਰ? ਉਹਨੇ ਲਿਖਿਆ ਹੈ, ਕਹਿੰਦੀ ਮੇਰੇ ਪਹਿਲਾਂ ਤਾਂ ਉਹਨੂੰ ਪੁੱਛਿਆ ਭਾਈ ਅੰਮ੍ਰਿਤਪਾਲ ਮਹਿਰੋਂ ਨੇ, ਕਹਿੰਦਾ ਵੀ ਤੇਰੇ ਨਾਲ ਕਿੰਨੇ ਵਾਰੀ ਸੈਕਸ ਹੋਇਆ ਭੋਰੇ ਦੇ ਵਿੱਚ? ਉਹ ਕਹਿੰਦੀ ਯਾਦ ਨਹੀਂ ਮੇਰੇ। ਫੇਰ ਉਹਨੇ ਯਾਦ ਕਰਕੇ ਦੱਸਿਆ, ਕਹਿੰਦੀ 40 ਤੋਂ 50 ਵਾਰੀ ਹੋ ਗਿਆ। ਯਾਰ ਸਾਲਾ ਇਹ ਕਿਹੋ ਜਿਹਾ ਬਲਾਤਕਾਰ ਹੋ ਗਿਆ ਜਿਹੜਾ ਕੁੜੀ ਦਾ ਵੀ ਹੁੰਦਾ ਧੱਕਾ ਕਹਿੰਦੇ ਆ ਤੇ 40-50 ਵਾਰੀ ਆਪ ਹੀ ਜਾ ਵੜੀ ਧੱਕਾ ਕਰਵਾਉਣ। ਠੀਕ ਹੈ, ਮੈਂ ਦੋਸਤੋ ਬਾਬੇ ਦੀ ਬਿਲਕੁਲ ਹਮਾਇਤ ਨਹੀਂ ਕਰਦਾ ਕੋਈ, ਮੈਂ ਇਹਦਾ ਉਹ ਨਹੀਂ ਗਾ। ਮੈਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਕਿ ਜਿਨ੍ਹਾਂ ਨੇ ਗੁਰੂ ਘਰਾਂ ਦੇ ਵਿੱਚ ਵੀ ਇਹ ਕੰਮ ਕੀਤੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਜ਼ਾ ਭਰਾ ਮੇਰੇ ਜਨਾਨੀ ਨੂੰ ਬਰਾਬਰ ਮਿਲਣੀ ਚਾਹੀਦੀ ਹੈ। 50-50 ਵਾਰੀ ਬਲਾਤਕਾਰ ਨਹੀਂ ਹੁੰਦੇ। ਚਲੋ ਠੀਕ ਆ, ਮੈਂ ਮੰਨਦਾ ਵੀ ਜਿਹੜਾ ਬੰਦਾ ਕੋਈ ਵਿਆਹਿਆ ਹੈਗਾ, ਸੱਜਰਾ ਮੁੰਡਾ ਕੁੜੀ ਵਿਆਹਿਆ, ਉਹ ਤਾਂ ਚੱਲ ਭਾਵਾਂ ਦੀ 50, ਤੁਸੀਂ ਆਪ ਹੀ ਗੁਣਾ ਕਰਕੇ ਦੇਖ ਲਿਓ, ਸਾਲ ਦੇ ਵਿੱਚ 12 ਮਹੀਨੇ ਹੁੰਦੇ ਆ, ਬਾਰ੍ਹੋਂ ਦਿਨੋਂ 24, 36, ਸਾਲਾ ਸਾਲ ਦੇ ਵਿੱਚ 50 ਵਾਰੀ ਤਾਂ ਆਪਦੀ ਤੀਵੀਂ ਨਾਲ ਹੀ ਹੁੰਦਾ ਯਾਰ, ਜਿਹਦੇ ਜਵਾਕ ਜੱਲੇ ਗੱਭਰੂ ਹੈਗੇ। ਚਲੋ ਠੀਕ ਆ, ਸੱਜਰਾ ਵਿਆਹਿਆ ਤਾਂ ਚਿੜਾ ਚਿੜੀ ਉਹਨੂੰ ਚੁੰਬੜਿਆ ਰਹੂ, ਉਹ ਤਾਂ ਮਹੀਨੇ 'ਚ ਵੀ ਨਹੀਂ, ਉਹ 50 ਮਹੀਨੇ 'ਚ ਵੀ ਨਹੀਂ ਹੁੰਦੇਗੇ। ਤੇ ਆਮ ਬੰਦਾ ਜਿਹੜਾ ਗ੍ਰਸਤੀ ਹੈਗਾ, ਜਿਹਦੇ ਕੋਈ ਜਵਾਕ ਜੱਲੇ 23-24 ਸਾਲ ਦੇ ਜਾਂ ਸੁੱਖ ਨਾਲ ਕਿਸੇ ਦਾ ਵਿਆਹਿਆ ਵਰਿਆ ਹੈਗੇ, ਨੂੰਹ ਪੁੱਤ ਆਏ ਘਰੇ ਹੈਗੇ, ਉਹ ਲਾ ਸਾਲਾ ਮੈਂ ਸ਼ਰਤ ਲਾ ਕੇ ਦੱਸਦਾ, ਲਾ 50 ਵਾਰੀ ਆਪਦੀ ਤੀਵੀਂ ਨਾਲ ਕਰਕੇ ਦਿਖਾਵੇ ਉਹ। ਇਹਨੇ ਇਲਜ਼ਾਮ ਲਾਇਆ, ਕਹਿੰਦੀ ਮੇਰੇ ਨਾਲ 50 ਵਾਰੀ ਬਲਾਤਕਾਰ ਹੋ ਗਿਆ। ਬਲਾਤਕਾਰ ਕਾਹਦੇ ਨਾਲ ਹੋ ਗਿਆ ਯਾਰ? ਸੁਲਾਂ ਨਾਲ ਥੱਲੇ ਜਾ ਜਾ ਕੇ ਪਈ ਹੈ, ਰੁਪਈਏ ਖਾਧੇ ਆ। ਦੂਜੇ ਨੰਬਰ ਤੇ ਇਹ ਗੱਲ ਕਰਨੀ ਚਾਹੁੰਦਾ ਦੋਸਤੋ, ਜੇ ਇਹ ਜਨਾਨੀ ਵਿਆਹੀ ਹੋਈ ਹੈ ਤੇ ਘਰ ਵਾਲੇ ਤੇ ਪਰਚਾ ਕੱਟਣਾ ਚਾਹੀਦਾ, ਸਾਲਾ ਰਿਹਾਈ ਖਾਂਦਾ ਰਿਹਾ। ਜੇ ਨਹੀਂ ਵਿਆਹੀ ਤਾਂ ਇਹਦੇ ਮਾਂ ਪਿਓ ਦੇ ਕੱਟੋ ਭੈਣ ਚੋਦ। ਵੀ ਸਾਲਿਆਂ ਨੂੰ ਪਤਾ ਹੀ ਨਹੀਂਗਾ ਵੀ ਸਾਡੀ ਕੁੜੀ ਮਤਲਬ ਵੀ ਜਾਂਦੀ ਹੈ ਤੇ ਆਹ ਕੁਛ ਕਰਕੇ ਆਉਂਦੀ ਹੈਗੀ। ਜਾਂ ਆਪਾਂ ਨੂੰ ਆਪਦੇ ਜਵਾਕ ਦਾ ਜਾਂ ਆਪਾਂ ਨੂੰ ਆਪਣੇ ਮਾਂ ਪਿਓ ਨੂੰ ਆਪਣਾ ਨਹੀਂ ਪਤਾ ਵੀ ਸਾਲਾ ਕੀ ਕੀ ਕਰਦਾ ਫਿਰਦਾ, ਕੀ ਨਹੀਂ, ਸਾਰਾ ਕੁਝ ਪਤਾ ਹੁੰਦਾ ਗਾ। ਗੱਲ ਕਰ ਠੀਕ ਆ, ਨਹੀਂ ਬੋਲਦਾ, ਮਜਬੂਰੀ ਹੁੰਦੀ ਹੈ ਜਾਂ ਕਿਵੇਂ ਵੀ ਹੈ।
ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਸਾਲਾ ਇਹਨਾਂ ਨੇ ਤਾਂ ਉਹੀ ਬਣਾ ਲਿਆ, ਧੰਦਾ ਬਣਾ ਲਿਆ। ਕਹਿੰਦੇ 50 ਵਾਰੀ ਮੇਰੇ ਨਾਲ ਬਲਾਤਕਾਰ ਹੋਇਆ। ਲੈ ਦੱਸ। ਦੋਸਤੋ, ਬਾਬੇ ਨੂੰ ਵੀ ਸਜ਼ਾ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ। ਉਹਦੀ ਚੰਗੀ ਤਰ੍ਹਾਂ ਇੰਜਣ ਤੇ ਸਰਵਿਸ ਵੀ ਪੁਲਿਸ ਵਾਲਿਆਂ ਨੂੰ ਕਹਿਣੇ ਆ ਵੀ ਵਧੀਆ ਕਰੋ ਸਾਲੇ ਦਾ, ਤੇ ਨਾਲ ਦੀ ਨਾਲ ਬਈ ਉਹ ਜਨਾਨੀ ਨੂੰ ਬਰਾਬਰ ਟੰਗੋ। ਇੱਥੇ ਆ ਸੜਕ ਤੇ ਬੈਠੇ ਆ ਦੋਸਤੋ, ਜਨਾਨੀ ਭਾਵਾਂ ਦੀ ਇਕੱਲੇ, ਸੌਰੀ ਮਾਫ ਕਰਨਾ, ਕਈ ਵਾਰੀ ਭੈਣਾਂ ਵੀ ਵੀਡੀਓ ਵੇਖ ਲੈਂਦੀਆਂ, ਵੇਂਹਦੀਆਂ ਹੋਣਗੀਆਂ। ਜਿਵੇਂ ਮਰਜ਼ੀ ਟੱਪ ਜੇ, ਬੰਦੇ ਦੀ ਜ਼ਰੂਰਤ ਨਹੀਂ ਵੀ ਤੀਵੀਂ ਕੰਨੀ ਬੰਦਾ ਅੱਖ ਭਰ ਕੇ ਝਾਕ ਲੂਗਾ। ਇਹਦਾ ਸਾਲਾ ਜਦੋਂ ਅੱਧਾ ਕਿਲੋਮੀਟਰ ਤੋਂ ਪਿਛਾਂਹ ਹੀ ਮੰਨ ਲਾ ਵੀ ਇਸ਼ਾਰੇ ਤੇ ਹੋਣ ਲੱਗ ਜਾਂਦੇ, ਉਦੋਂ ਬੰਦਾ ਲਾਉਂਦਾ ਮਗਰ। ਕੋਈ ਵੀ ਸਿਆਣਾ ਧੀ ਪੁੱਤ, ਆਪਾਂ ਧੀਆਂ ਪੁੱਤਾਂ ਵਾਲੇ ਹੀ ਹੈਗੇ, ਪਿੰਡਾਂ 'ਚ ਰਹਿੰਦੇ ਹਾਂ, ਸ਼ਹਿਰਾਂ 'ਚ ਜਾਂਦੇ ਹਾਂ, ਕਿਸੇ ਬੰਦੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਕਿਸੇ ਦੀ ਨੂੰਹ ਧੀ ਵੱਲ ਅੱਖ ਭਰ ਕੇ ਵੀ ਚੱਕ ਲੇ, ਤੇ ਇਹ ਕੰਮ ਕਰਨਾ ਤਾਂ ਦੂਰ ਦੀ ਗੱਲ ਹੈ। ਭਰਾ ਮੇਰੋ, ਫੇਰ ਦੁਬਾਰੇ ਇਹ ਗੱਲ ਕਹਿਣੇ ਆ ਵੀ ਬਾਬੇ ਦੀ ਵੀ ਚੰਗੀ ਰਿਪੇਅਰ ਤੇ ਚੰਗੀਆਂ ਧਾਰਾ ਧੂਰਾ ਲਾ ਕੇ ਅੰਦਰ ਜਾਣਾ ਚਾਹੀਦਾ, ਤੇ ਉਹ ਜਨਾਨੀ ਵੀ ਬਰਾਬਰ ਹੋਣੀ ਚਾਹੀਦੀ। ਨਹੀਂ ਤੁਸੀਂ ਮੇਰੀ ਅੱਜ ਦੀ ਗੱਲ ਯਾਦ ਰੱਖ ਲਿਓ, 6 ਮਹੀਨਿਆਂ ਨੂੰ, 2 ਮਹੀਨਿਆਂ ਨੂੰ, ਸਾਲ ਨੂੰ ਉਹ ਤੀਵੀਂ ਬਾਬੇ ਤੋਂ ਰੁਪਈਏ ਲੈ ਕੇ ਰਾਜੀ ਬੰਦਾ ਕਰੂਗੀ। ਪਹਿਲਾਂ ਉਹ ਰੁਪਈਏ ਦਿੰਦਾ ਰਿਹਾ ਤਾਂ ਗੁਫਾ 'ਚ ਆਉਂਦੀ ਰਹੀ, ਹੁਣ ਜਦੋਂ ਦੇਣੋਂ ਹਟ ਗਿਆ, ਹੁਣ ਉਹਨੇ ਪਰਚਾ ਕਟਾਤਾ। ਮੈਂ ਭਾਈ ਅੰਮ੍ਰਿਤਪਾਲ ਮਹਿਰੂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਬਾਬਾ ਜੀ ਤੁਸੀਂ ਬਹੁਤ ਵਧੀਆ ਸੇਵਾ ਕਰਦੇ ਹੋ, ਚੰਗੇ ਕੰਮ ਕਰੀ ਜਾਂਦੇ ਹੋ, ਬਹੁਤ ਵਧੀਆ ਤੁਹਾਡੀ ਸੇਵਾ ਸ਼ਲਾਘਾ ਕਰਦੇ ਆ, ਪਰ ਇਹਦਾ ਵੀ ਪਰਚੋਲ ਰਿਜ਼ਲਟ ਕੱਢ ਕੇ ਬਰਾਬਰ ਤੁੰਨੋ ਉਹਨੂੰ। ਇੱਕ ਕੁੱਤੇ ਨੂੰ ਕਿਉਂ ਫੜਦੇ ਹੋ? ਉਹ ਤਾਂ ਫੇਰ ਮਗਰ ਹੋਰ ਕੁੱਤੇ ਸੱਦੂਗੀ। ਦੋਨਾਂ ਨੂੰ ਉਹ ਕਰੋ। ਦੋਸਤੋ, ਜੇ ਵੀਡੀਓ ਵਧੀਆ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟਾਂ 'ਚ ਆਪਣੀ ਬਾਈ ਬਣ ਕੇ ਜ਼ਰੂਰ ਕੋਈ ਰਾਏ ਦੱਸ ਦਿਆ ਕਰੋ। ਕੋਈ ਬੋਲੀ ਦੀ ਗਲਤ ਚੰਗੀ ਮੰਦੀ ਹੋ ਜਾਂਦੀ ਹੈ ਜਾਂ ਕੋਈ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਜੇ ਤੁਹਾਨੂੰ ਕੋਈ ਲੱਗਦੀ ਹੈ, ਵੀਰ ਬਣ ਕੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਜੇ ਇਹ ਵੀਡੀਓ ਤੁਸੀਂ ਫੇਸਬੁੱਕ ਤੇ ਵੇਖਣੇ ਤਾਂ ਪੇਜ ਫੋਲੋ ਕਰ ਲਓ, ਜੇ YouTube ਤੇ ਵੇਖਣੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਆਪਣਾ ਬਾਈ ਸਿੱਧੂ ਬਾਈ ਬਠਿੰਡੇ ਤੋਂ। ਸਾਰੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰਹੋ, ਤੰਦਰੁਸਤੀਆਂ ਮਾਣੋ। ਵਾਹਿਗੁਰੂ ਜੀ, ਸਤਿਨਾਮ।